ਪਹਿਲਾਂ ਚਲੇ ਜਾਂਦੇ ਉਹਨਾਂ ਨੂੰ ਛਡਵਾਉਣ ਇਹ ਗੱਲ
ਪਹਿਲਾਂ ਹੀ ਕਹਿ ਦਿੰਦੇ ਆ ਸਬੂਤ ਲਿਆਓ। ਜਦੋਂ ਆਪਣੇ ਕੋਲ ਕੋਈ ਸਬੂਤ ਹੀ ਨਹੀਂ ਹੋਊਗਾ ਤਾਂ ਆਪਾਂ ਉਹਨਾਂ ਦੇ ਖਿਲਾਫ ਕਿਵੇਂ ਆਪਾਂ
ਆਪਾਂ ਉਹਨਾਂ ਨੂੰ ਇੰਜੈਕਸ਼ਨ ਲਾਉਂਦੇ ਦੇਖਿਆ ਇਸ ਤੋਂ ਵੱਡਾ ਕੀ ਸਬੂਤ ਹੈ? ਤੁਸੀਂ ਇਹ ਚੀਜ਼ ਦੱਸੋ ਜਦੋਂ ਬੰਦੇ ਨੇ ਖੁਦ ਦੇਖ ਲਿਆ
ਮੈਂ ਪਰਚਾ ਕਿ ਦੇਊਂਗਾ ਗੱਲ ਤਾਂ ਇਸ ਗੱਲ ਦੀ ਹੈ, ਰੌਲਾ ਤਾਂ ਇਸੇ ਗੱਲ ਦਾ
ਹਾਂਜੀ ਹਾਂਜੀ ਉਹੀ ਤਾਂ ਗੱਲ ਆ ਵੀ ਹਾਂ
ਨਾ ਬੜਾ ਲੈਂਦੇ ਕਿੰਦੇ ਤੋਂ ਆਪਾਂ ਇਹ ਦੇਖੋ ਜਿਹੜਾ ਤਾਂ ਕਰਦਾ ਉਹਨੂੰ ਤਾਂ ਆਪਾਂ ਇਲਾਜ ਹੀ ਕਰਾਉਣਾ ਹੁੰਦਾ ਤਾਂ।
ਅਸੀਂ ਨਾਮ ਨਹੀਂ ਲੈ ਸਕਦੇ
ਜਿਨ ਜਿੰਦੇ ਤੋਂ
ਜਿਹੜਾ
ਸਾਨੂੰ ਪਤਾ ਹੀ ਹੈ ਜਿਹੜੇ
ਲੈਂਦੇ ਆ
ਲੈਂਦਾ ਭਰਾ ਦੱਸ ਦੋ ਆਪਾਂ ਇਲਾਜ ਕਰਾ ਦੇਣਾ।
ਜਿੰਦੇ ਤੋਂ ਲੈਂਦੇ ਆ ਆਪਾਂ ਨੂੰ ਉਹਨਾਂ ਦਾ ਵੀ ਪਤਾ ਹੈ ਠੀਕ ਹੈ ਨਾ?
ਸਾਡੇ ਤਾਂ ਠੀਕ ਆ ਹੁਣ
ਉਹਨਾਂ ਦਾ ਵੀ ਪਤਾ ਹੈ ਜਦੋਂ ਉਹਨਾਂ ਨੂੰ ਪਹਿਲਾਂ ਹੀ ਜਾ ਕੇ ਛਡਵਾ ਦਿੰਦੇ ਫਿਰ ਆਪਾਂ ਤਾਂ ਉਹਦੇ ਵਿੱਚ ਕੋਈ ਰੋਲ ਨਹੀਂ ਕਰ
ਫਿਰ ਆਹ ਗੱਲ ਤਾਂ
ਬਲਜੀਤ ਗੱਲ ਸੁਣ।
ਸਕਦੇ।
ਆਪਾਂ ਜਿਹੜਾ ਨਹੀਂ ਮਾਰਦਾ।
ਸਟੇਸ਼ਨ ਤੇ ਦੱਸਦੇ ਯਾਰ ਬੱਚੇ ਬਹੁਤ ਨਸ਼ਾ ਕਰਦੇ।
ਉਹ ਸਾਡਾ ਅਸਰਿਆ ਵਿਕਦਾ ਜੀ ਉੱਥੇ ਵੇਖੋ ਇੰਨਾ ਵਿਕਦਾ ਇੰਨਾ
ਅਸੀਂ ਆਪ ਖੁਦ ਦੇਖਦੇ ਹਾਂ ਅਸੀਂ ਅੱਖਾਂ ਨਾਲ ਮੁੰਡੇ ਤੁਰੇ ਜਾਂਦੇ ਸਰਿੰਜਾਂ ਲਾਉਂਦੇ ਆ ਅਸੀਂ ਦੇਖਿਆ ਮੈਨੂੰ ਇੰਨਾ ਪਤਾ ਵੀ ਆਪਣੀ ਮੰਡੀ 'ਚੋਂ ਨਸ਼ਾ ਖਤਮ ਨਹੀਂ ਹੋ ਸਕਦਾ ਜੇ ਖਤਮ ਹੋ ਜੇ ਤਾਂ ਅਸੀਂ ਇੱਥੇ ਬੈਠੇ ਹਾਂ।
ਸਾਡੀ ਮੰਡੀ ਬਹੁਤ ਲਾਉਂਦੇ ਆ ਅਸੀਂ ਖੁਦ ਦੇਖੀਆਂ ਇੰਨੀਆਂ।
ਕੋਈ ਨੰਬਰ ਰਾਜੂ ਹੈ
ਠੀਕ ਹੈ ਗੱਲ।
ਉਹਦਾ ਸ਼ਰੇਆਮ।